जब अकेला वो मेरे साथ है, हर दम हर पल वो मेरे संग, जब लगे डर वो मेरे साथ है, वो है हमारा यीशु, वो है वो साथी मेरा हरदम, वो है वो साथ हर पल, वो है वो मेरे जीने का मकसद, वो है वो मेरा मसीह। जब दिल होता उदास।
ਅੱਜ ਦੀ ਸਵੇਰ ਆਪ ਸਭ ਦੇ ਲਈ ਆਨੰਦ ਅਤੇ ਖੁਸ਼ੀਆਂ ਭਰੀ ਹੋਵੇ। ਪਵਿੱਤਰ ਬਾਈਬਲ ਵਿੱਚ ਜ਼ਬੂਰ 103 ਦੇ 3 ਵਚਨ ਵਿੱਚ ਅਸੀਂ ਇਸ ਪ੍ਰਕਾਰ ਪੜ੍ਹਦੇ ਹਾਂ, ਉਹ ਤੇਰੀਆਂ ਸਾਰੀਆਂ ਬੁਰਿਆਈਆਂ ਨੂੰ ਖਿਮਾ ਕਰਦਾ ਹੈ, ਉਹ ਸਾਰੇ ਰੋਗਾਂ ਤੋਂ ਤੈਨੂੰ ਨਰੋਇਆ ਕਰਦਾ ਹੈ। ਇਸ ਵਚਨ ਦਾ ਅਰਥ ਸਮਝਣ ਲਈ ਸਾਨੂੰ ਇਹ ਸਮਝਣਾ ਜ਼ਰੂਰੀ ਹੈ ਕਿ ਕੌਣ ਕਿਸ ਨਾਲ ਅਤੇ ਕਿਸ ਵਿਸ਼ੇ ਵਿੱਚ ਗੱਲ ਕਰ ਰਿਹਾ ਹੈ। ਇਸ ਜ਼ਬੂਰ ਵਿੱਚ ਰਾਜਾ ਦਾਊਦ ਖੁਦ ਦੇ ਜੀਵਨ ਦੇ ਬਾਰੇ ਵਿੱਚ ਤੇ ਪਰਮੇਸ਼ਰ ਦੇ ਵਿਸ਼ੇ ਵਿੱਚ ਗੱਲ ਕਰ ਰਿਹਾ ਹੈ ਅਤੇ ਉਹ ਆਪਣੇ ਜੀਵਨ ਵਿੱਚ ਪਰਮੇਸ਼ਰ ਦੀ ਕਿਰਪਾ ਦੀ ਗਵਾਹੀ ਦੇ ਰਿਹਾ ਹੈ। ਮਨੁੱਖ ਸਰੀਰਕ ਦੇਹ ਵਿੱਚ ਹੈ ਅਤੇ ਉਸ ਦੇਹ ਦੀ ਅਭਿਲਾਸ਼ਾ ਸੰਸਾਰਿਕ ਵਿਸ਼ਿਆਂ ਵੱਲ ਲੱਗੀ ਹੀ ਰਹਿੰਦੀ ਹੈ ਅਤੇ ਜਿਸ ਕਾਰਨ ਜਾਣੇ ਜਾਂ ਅਣਜਾਣੇ ਵਿੱਚ ਉਸ ਤੋਂ ਪਾਪ ਅਤੇ ਅਪਰਾਧ ਹੁੰਦੇ ਹੀ ਰਹਿੰਦੇ ਹਨ। ਇਹੋ ਹੀ ਸੱਚਾਈ ਹੈ। ਪਰਮੇਸ਼ਰ ਦੇ ਵਚਨ ਵਿੱਚ ਲਿਖਿਆ ਹੈ, ਕਿਉਂਕਿ ਉਹ ਬੁਰਿਆਈ ਹੀ ਕਰਨ ਨੂੰ ਦੌੜਦੇ ਹਨ ਅਤੇ ਹੱਤਿਆ ਕਰਨ ਲਈ ਫੁਰਤੀ ਕਰਦੇ ਹਨ। ਇਹ ਉਪਦੇਸ਼ ਸੱਚ ਦਾ ਬਿਆਨ ਕਰਦਾ ਹੈ ਕਿ ਪਾਪ ਅਤੇ ਅਪਰਾਧ ਦਾ ਦੰਡ ਤੁਰੰਤ ਨਾ ਮਿਲਣ ਕਰਕੇ ਮਨੁੱਖ ਦਾ ਮਨ ਪਾਪ ਕਰਨ ਦਾ ਸੁਭਾਅ ਰੱਖਦਾ ਹੈ, ਪਰ ਪਾਪ ਦਾ ਪਰਿਣਾਮ ਇੰਨਾ ਭਿਆਨਕ ਹੈ ਜੋ ਮਨੁੱਖ ਨੂੰ ਮਾਲੂਮ ਨਹੀਂ ਤੇ ਨਾ ਹੀ ਯਾਦ ਰੱਖਦਾ ਹੈ। ਪਰਮੇਸ਼ਰ ਦਾ ਵਚਨ ਕਹਿੰਦਾ ਹੈ ਕਿ ਪਾਪ ਦੇ ਕਾਰਨ ਮਨੁੱਖ ਆਤਮਿਕ ਤੌਰ ਤੇ ਮਰਿਆ ਹੋਇਆ ਹੈ, ਭਾਵ ਉਸ ਨੂੰ ਹਮੇਸ਼ਾ ਲਈ ਨਰਕ ਦਾ ਦੁੱਖ ਸਹਿਣਾ ਪਵੇਗਾ। ਪਰ ਪਾਪਾਂ ਦੀ ਮਾਫੀ ਦਾ ਅਨੁਭਵ ਲਏ ਹੋਏ ਦਾਊਦ ਦਾ ਇਹ ਕਹਿਣਾ ਹੈ ਕਿ ਪਰਮੇਸ਼ਰ ਸਾਡੇ ਸਾਰੇ ਕੁਧਰਮਾਂ ਦੀ ਮਾਫੀ ਦਿੰਦਾ ਹੈ। ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਉਹ ਸਾਡੇ ਇੱਕ ਦੋ ਪਾਪਾਂ ਦੀ ਮਾਫੀ ਨਹੀਂ ਦਿੰਦਾ ਹੈ, ਪਰ ਸਭ ਪਾਪ ਤੇ ਬੁਰਿਆਈ ਦੀ ਮਾਫੀ ਦਿੰਦਾ ਹੈ। ਅਜਿਹਾ ਇਸ ਲਈ ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਸਾਡੇ ਪਾਪਾਂ ਦੇ ਲਈ ਆਪਣੇ ਆਪ ਨੂੰ ਪ੍ਰਾਸ਼ਚਿਤ ਕਰਕੇ ਸਲੀਬ ਉੱਤੇ ਸਾਡੇ ਲਈ ਮੌਤ ਨੂੰ ਸਵੀਕਾਰ ਕੀਤਾ। ਉਸ ਦੀ ਮੌਤ ਅਤੇ ਮੁਰਦਿਆਂ ਵਿੱਚੋਂ ਜੀ ਉੱਠਣ ਉੱਤੇ ਵਿਸ਼ਵਾਸ ਦੇ ਨਾਲ ਮਨੁੱਖ ਨੂੰ ਸਭ ਪਾਪ ਤੇ ਬੁਰਿਆਈ ਤੋਂ ਮਾਫੀ ਮਿਲਦੀ ਹੈ। ਪਰਮੇਸ਼ਰ ਇਹੋ ਵਚਨ ਅੱਜ ਦਿੰਦਾ ਹੈ ਕਿ ਭਾਵੇਂ ਤੁਹਾਡੇ ਪਾਪ ਕਿਰਮਚ ਜਿਹੇ ਹੋਣ, ਉਹ ਬਰਫ਼ ਜਿਹੇ ਚਿੱਟੇ ਹੋ ਜਾਣਗੇ, ਭਾਵੇਂ ਉਹ ਮਜੀਠ ਜਿਹੇ ਲਾਲ ਹੋਣ, ਉਹ ਉੱਨ ਜਿਹੇ ਹੋ ਜਾਣਗੇ। ਜੇਕਰ ਅਸੀਂ ਆਪਣੇ ਪਾਪਾਂ ਨੂੰ ਮੰਨ ਲਈਏ ਤਾਂ ਉਹ ਵਿਸ਼ਵਾਸਯੋਗ ਅਤੇ ਧਰਮੀ ਹੈ, ਭਾਈ ਸਾਡੇ ਪਾਪਾਂ ਨੂੰ ਮਾਫ਼ ਕਰੇ ਅਤੇ ਸਾਨੂੰ ਸਾਰੇ ਕੁਧਰਮ ਤੋਂ ਸ਼ੁੱਧ ਕਰੇ। ਕੀ ਤੁਸੀਂ ਵੀ ਆਪਣੇ ਜੀਵਨ ਦੇ ਵਿਖੇ ਵਿੱਚ ਅੱਜ ਇਹ ਕਹਿ ਸਕਦੇ ਹੋ, ਉਹ ਤੇਰੀਆਂ ਸਾਰੀਆਂ ਬੁਰਿਆਈਆਂ ਨੂੰ ਖਿਮਾ ਕਰਦਾ ਹੈ। ਤੁਸੀਂ ਵੀ ਸ਼ੁੱਧ ਅਤੇ ਪਵਿੱਤਰ ਹੋਵੋ। ਪਰਮੇਸ਼ਰ ਤੁਹਾਨੂੰ ਆਪਣੀ ਕਿਰਪਾ ਬਖਸ਼ੇ।